ਨਾ ਮੇਰੇ ਕੋਲ ਆਟੋਮੇਸ਼ਨ ਦੀ ਕੰਪਨੀ ਆਈ ਆ ਤੇ ਆਟੋਮੇਸ਼ਨ ਕਰ ਦਿੰਦੇ ਆ। ਆਟੋਮੇਸ਼ਨ ਦੇ ਵਿੱਚ ਅਗਰ ਤੁਹਾਡੇ ਘਰ ਦੇ ਅੰਦਰ ਕੋਈ ਪੈਨ ਕੁਛ ਵੀ ਜਾਂਦਾ, ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਜਾਏਗੀ। ਤੁਸੀਂ ਆਪਣੇ ਫੋਨ ਤੋਂ ਹੀ ਉੱਥੋਂ ਬੈਠੇ ਆਪਣੇ ਘਰ ਦੀਆਂ ਲਾਈਟਾਂ ਜਲਾ ਸਕਦੇ ਹੋ, ਕੈਮਰੇ ਰੋਟੇਟ ਕਰਾ ਸਕਦੇ, ਸਾਰਾ ਘਰ ਦੇਖ ਸਕਦੇ ਹੋ।
ਤੇ ਚੋਰੀ ਚੂਰੀ ਜੇ ਕੋਈ ਹੁੰਦੀ, ਉਹ ਚੀਜ਼ਾਂ ਦਾ ਵੀ ਫਿਰ ਬਈ ਖਾਸ ਧਿਆਨ ਰੱਖਿਆ ਜਾਂਦਾ ਇਹ ਚੀਜ਼ ਨੂੰ ਲੈ ਕੇ?
ਭਾਜੀ, CCTV ਕੈਮਰੇ ਆਨਲਾਈਨ ਚੱਲਦੇ ਆ।
ਹੂੰ ਫੈਂਸਿੰਗ ਫੂੰਸਿੰਗ।
ਮੈਂ ਤਾਂ ਦੋ ਤਾਂ ਇੱਕ ਤਾਂ ਮੇਰੇ ਕੋਲ ਆਟੋਮੇਸ਼ਨ ਦੀ ਕੰਪਨੀ ਆਈ ਆ ਤੇ ਆਟੋਮੇਸ਼ਨ ਕਰ ਦਿੰਦੇ ਆ ਉਹ।
ਹੂੰ।
ਆਟੋਮੇਸ਼ਨ ਦੇ ਵਿੱਚ ਅਗਰ ਤੁਹਾਡੇ ਘਰ ਦੇ ਅੰਦਰ ਕੋਈ ਪੈਨ ਕੁਛ ਵੀ ਜਾਂਦਾ, ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਜਾਏਗੀ। ਤੁਸੀਂ ਆਪਣੇ ਫੋਨ ਤੋਂ ਹੀ ਉੱਥੋਂ ਬੈਠੇ ਆਪਣੇ ਘਰ ਦੀਆਂ ਲਾਈਟਾਂ ਜਲਾ ਸਕਦੇ ਆ, ਕੈਮਰੇ ਰੋਟੇਟ ਕਰਾ ਸਕਦੇ, ਸਾਰਾ ਘਰ ਦੇਖ ਸਕਦੇ ਆ।
ਹੂੰ।
ਉਹਦੇ ਵਿੱਚ ਇਹ ਆ ਕਿ ਉਹ ਟੋਟਲੀ ਆਟੋਮੇਸ਼ਨ ਦੇ ਅੰਡਰ ਤੁਹਾਨੂੰ ਇੱਕ ਐਪ ਦੇ ਉੱਪਰ ਉਹ ਪੂਰਾ ਘਰ ਕਰਕੇ ਦੇ ਦਿੰਦੇ ਆ।
ਹੂੰ।
ਉਹ ਵੀ ਕਰਾ ਰਹੇ ਆ, ਜਲੰਧਰ ਵਾਲਿਆਂ ਨੇ ਕਰਾਇਆ।
ਠੀਕ। ਹੂੰ। ਠੀਕ ਹੈ।
ਸੋ ਉਹਨਾਂ ਨੂੰ ਆਟੋਮੇਸ਼ਨ, ਹੋਮ ਆਟੋਮੇਸ਼ਨ ਕਰ ਦਿੱਤੀ। ਹੁਣ ਉਹ ਬਾਹਰੋਂ ਬੈਠੇ ਆਪਣੇ ਪਰਦੇ ਵੀ ਖੋਲ੍ਹ ਲੈਂਦੇ।
ਅੱਛਾ।
ਮੋਟਰਾਂ ਲੱਗ ਗਈਆਂ ਪਰਦਿਆਂ ਦੀਆਂ ਅਤੇ ਆਪਣੇ ਸਵਿੱਚ, ਲਾਈਟਾਂ ਵਗੈਰਾ ਉੱਥੋਂ ਹੀ ਆਪਰੇਟ ਕਰਦੇ।
ਹੂੰ। ਹੂੰ, ਬਾਹਰੋਂ ਹੀ।
ਹਾਂ, ਡੋਰ, ਮੇਨ ਡੋਰ, ਪੂਰਾ ਕੁਛ ਆਪਰੇਸ਼ਨਲ ਕਰਤਾ ਬਾਹਰੋਂ।
ਹੂੰ। ਹੂੰ। ਜਿਵੇਂ ਆਪਣੇ ਕੋਲ ਗੂਗਲ ਦਾ ਆਉਂਦਾ ਹੁੰਦਾ ਹੈਗਾ, ਜਿਵੇਂ ਆਪਾਂ ਕਹਿੰਦੇ ਅਲੈਕਸਾ ਕਹਿੰਦੇ ਆ, ਉਹ ਚੀਜ਼ ਆਉਂਦੀ ਹੈ ਕਿ ਔਨ ਸਵਿਚ ਔਨ ਕਰੋ, ਸਵਿਚ ਆਫ ਕਰੋ, ਕਰ ਦਿੰਦਾ।
ਜਿਵੇਂ ਜਾਣੀ ਕਿ ਹਾਂ, ਬਸ ਬਸ ਬਸ, ਸਵਿਚ ਔਨ ਦੀ ਅਲੈਕਸਾ, ਉਹੀ ਬਸ ਉਹੀ ਕਰਤਾ ਕਿਉਂਕਿ ਉਹਨਾਂ ਨੂੰ ਉਹ ਪੂਰਾ ਆਟੋਮੇਸ਼ਨ ਕਰਤੀ ਉਹਨਾਂ ਦੇ ਘਰ ਦੀ।
ਹੂੰ। ਹੂੰ।
ਨਾ ਮੇਰੇ ਕੋਲ ਆਟੋਮੇਸ਼ਨ ਦੀ ਕੰਪਨੀ ਆਈ ਆ ਤੇ ਆਟੋਮੇਸ਼ਨ ਕਰ ਦਿੰਦੇ ਆ। ਆਟੋਮੇਸ਼ਨ ਦੇ ਵਿੱਚ ਅਗਰ ਤੁਹਾਡੇ ਘਰ ਦੇ ਅੰਦਰ ਕੋਈ ਪੈਨ ਕੁਛ ਵੀ ਜਾਂਦਾ, ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਜਾਏਗੀ। ਤੁਸੀਂ ਆਪਣੇ ਫੋਨ ਤੋਂ ਹੀ ਉੱਥੋਂ ਬੈਠੇ ਆਪਣੇ ਘਰ ਦੀਆਂ ਲਾਈਟਾਂ ਜਲਾ ਸਕਦੇ ਹੋ, ਕੈਮਰੇ ਰੋਟੇਟ ਕਰਾ ਸਕਦੇ, ਸਾਰਾ ਘਰ ਦੇਖ ਸਕਦੇ ਹੋ।
ਤੇ ਚੋਰੀ ਚੂਰੀ ਜੇ ਕੋਈ ਹੁੰਦੀ, ਉਹ ਚੀਜ਼ਾਂ ਦਾ ਵੀ ਫਿਰ ਬਈ ਖਾਸ ਧਿਆਨ ਰੱਖਿਆ ਜਾਂਦਾ ਇਹ ਚੀਜ਼ ਨੂੰ ਲੈ ਕੇ?
ਭਾਜੀ, CCTV ਕੈਮਰੇ ਆਨਲਾਈਨ ਚੱਲਦੇ ਆ।
ਹੂੰ। ਫੈਂਸਿੰਗ ਫੂੰਸਿੰਗ।
ਮੈਂ ਤਾਂ ਦੋ ਤਾਂ ਇੱਕ ਤਾਂ ਮੇਰੇ ਕੋਲ ਆਟੋਮੇਸ਼ਨ ਦੀ ਕੰਪਨੀ ਆਈ ਆ ਤੇ ਆਟੋਮੇਸ਼ਨ ਕਰ ਦਿੰਦੇ ਆ ਉਹ।
ਹੂੰ।
ਆਟੋਮੇਸ਼ਨ ਦੇ ਵਿੱਚ ਅਗਰ ਤੁਹਾਡੇ ਘਰ ਦੇ ਅੰਦਰ ਕੋਈ ਪੈਨ ਕੁਛ ਵੀ ਜਾਂਦਾ, ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਜਾਏਗੀ। ਤੁਸੀਂ ਆਪਣੇ ਫੋਨ ਤੋਂ ਹੀ ਉੱਥੋਂ ਬੈਠੇ ਆਪਣੇ ਘਰ ਦੀਆਂ ਲਾਈਟਾਂ ਜਲਾ ਸਕਦੇ ਆ, ਕੈਮਰੇ ਰੋਟੇਟ ਕਰਾ ਸਕਦੇ, ਸਾਰਾ ਘਰ ਦੇਖ ਸਕਦੇ ਹੋ।
ਹੂੰ।
ਉਹਦੇ ਵਿੱਚ ਇਹ ਆ ਕਿ ਉਹ ਟੋਟਲੀ ਆਟੋਮੇਸ਼ਨ ਦੇ ਅੰਡਰ ਤੁਹਾਨੂੰ ਇੱਕ ਐਪ ਦੇ ਉੱਪਰ ਉਹ ਪੂਰਾ ਘਰ ਕਰਕੇ ਦੇ ਦਿੰਦੇ ਆ।
ਹੂੰ।
ਉਹ ਵੀ ਕਰਾ ਰਹੇ ਆ, ਜਲੰਧਰ ਵਾਲਿਆਂ ਨੇ ਕਰਾਇਆ।
ਠੀਕ। ਹੂੰ। ਠੀਕ ਹੈ।
ਸੋ ਉਹਨਾਂ ਨੂੰ ਆਟੋਮੇਸ਼ਨ, ਹੋਮ ਆਟੋਮੇਸ਼ਨ ਕਰ ਦਿੱਤੀ। ਹੁਣ ਉਹ ਬਾਹਰੋਂ ਬੈਠੇ ਆਪਣੇ ਪਰਦੇ ਵੀ ਖੋਲ੍ਹ ਲੈਂਦੇ।
ਅੱਛਾ।
ਮੋਟਰਾਂ ਲੱਗ ਗਈਆਂ ਪਰਦਿਆਂ ਦੀਆਂ ਅਤੇ ਆਪਣੇ ਸਵਿੱਚ, ਲਾਈਟਾਂ ਵਗੈਰਾ ਉੱਥੋਂ ਹੀ ਆਪਰੇਟ ਕਰਦੇ।
ਹੂੰ। ਹੂੰ, ਬਾਹਰੋਂ ਹੀ।
ਹਾਂ, ਡੋਰ, ਮੇਨ ਡੋਰ, ਪੂਰਾ ਕੁਛ ਆਪਰੇਸ਼ਨਲ ਕਰਤਾ ਬਾਹਰੋਂ।
ਹੂੰ। ਹੂੰ। ਜਿਵੇਂ ਆਪਣੇ ਕੋਲ ਗੂਗਲ ਦਾ ਆਉਂਦਾ ਹੁੰਦਾ ਹੈਗਾ, ਜਿਵੇਂ ਆਪਾਂ ਕਹਿੰਦੇ ਅਲੈਕਸਾ ਕਹਿੰਦੇ ਆ, ਉਹ ਚੀਜ਼ ਆਉਂਦੀ ਹੈ ਕਿ ਔਨ ਸਵਿਚ ਔਨ ਕਰੋ, ਸਵਿਚ ਆਫ ਕਰੋ, ਕਰ ਦਿੰਦਾ।
ਜਿਵੇਂ ਜਾਣੀ ਕਿ ਹਾਂ, ਬਸ ਬਸ ਬਸ, ਸਵਿਚ ਔਨ ਦੀ ਅਲੈਕਸਾ, ਉਹੀ ਬਸ ਉਹੀ ਕਰਤਾ ਕਿਉਂਕਿ ਉਹਨਾਂ ਨੂੰ ਉਹ ਪੂਰਾ ਆਟੋਮੇਸ਼ਨ ਕਰਤੀ ਉਹਨਾਂ ਦੇ ਘਰ ਦੀ।
ਹੂੰ। ਹੂੰ।
ਨਾ ਮੇਰੇ ਕੋਲ ਆਟੋਮੇਸ਼ਨ ਦੀ ਕੰਪਨੀ ਆਈ ਆ ਤੇ ਆਟੋਮੇਸ਼ਨ ਕਰ ਦਿੰਦੇ ਆ। ਆਟੋਮੇਸ਼ਨ ਦੇ ਵਿੱਚ ਅਗਰ ਤੁਹਾਡੇ ਘਰ ਦੇ ਅੰਦਰ ਕੋਈ ਪੈਨ ਕੁਛ ਵੀ ਜਾਂਦਾ, ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਜਾਏਗੀ। ਤੁਸੀਂ ਆਪਣੇ ਫੋਨ ਤੋਂ ਹੀ ਉੱਥੋਂ ਬੈਠੇ ਆਪਣੇ ਘਰ ਦੀਆਂ ਲਾਈਟਾਂ ਜਲਾ ਸਕਦੇ ਹੋ, ਕੈਮਰੇ ਰੋਟੇਟ ਕਰਾ ਸਕਦੇ, ਸਾਰਾ ਘਰ ਦੇਖ ਸਕਦੇ ਹੋ।
ਤੇ ਚੋਰੀ ਚੂਰੀ ਜੇ ਕੋਈ ਹੁੰਦੀ, ਉਹ ਚੀਜ਼ਾਂ ਦਾ ਵੀ ਫਿਰ ਬਈ ਖਾਸ ਧਿਆਨ ਰੱਖਿਆ ਜਾਂਦਾ ਇਹ ਚੀਜ਼ ਨੂੰ ਲੈ ਕੇ?
ਭਾਜੀ, CCTV ਕੈਮਰੇ ਆਨਲਾਈਨ ਚੱਲਦੇ ਆ।
ਹੂੰ ਹੂੰ ਫੈਂਸਿੰਗ ਫੂੰਸਿੰਗ।
ਮੈਂ ਤਾਂ ਦੋ ਤਾਂ ਇੱਕ ਤਾਂ ਮੇਰੇ ਕੋਲ ਆਟੋਮੇਸ਼ਨ ਦੀ ਕੰਪਨੀ ਆਈ ਆ ਤੇ ਆਟੋਮੇਸ਼ਨ ਕਰ ਦਿੰਦੇ ਆ ਉਹ।
ਹੂੰ
ਆਟੋਮੇਸ਼ਨ ਦੇ ਵਿੱਚ ਅਗਰ ਤੁਹਾਡੇ ਘਰ ਦੇ ਅੰਦਰ ਕੋਈ ਪੈਨਿਕ ਕੁਛ ਵੀ ਜਾਂਦਾ, ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਜਾਏਗੀ। ਤੁਸੀਂ ਆਪਣੇ ਫੋਨ ਤੋਂ ਹੀ ਉੱਥੋਂ ਬੈਠੇ ਆਪਣੇ ਘਰ ਦੀਆਂ ਲਾਈਟਾਂ ਜਲਾ ਸਕਦੇ ਆ, ਕੈਮਰੇ ਰੋਟੇਟ ਕਰਾ ਕੇ ਸਾਰਾ ਘਰ ਦੇਖ ਸਕਦੇ ਆ।
ਹੂੰ
ਉਹਦੇ ਵਿੱਚ ਇਹ ਆ ਕਿ ਉਹ ਟੋਟਲੀ ਆਟੋਮੇਸ਼ਨ ਦੇ ਅੰਡਰ ਤੁਹਾਨੂੰ ਇੱਕ ਐਪ ਦੇ ਉੱਪਰ ਉਹ ਪੂਰਾ ਘਰ ਕਰਕੇ ਦੇ ਦਿੰਦੇ ਆ।
ਹੂੰ
ਉਹ ਵੀ ਕਰਾ ਰਹੇ ਆ, ਜਲੰਧਰ ਵਾਲਿਆਂ ਨੇ ਕਰਾਇਆ।
ਠੀਕ। ਹੂੰ। ਠੀਕ ਹੈ।
ਸੋ ਉਹਨਾਂ ਨੂੰ ਆਟੋਮੇਸ਼ਨ, ਹੋਮ ਆਟੋਮੇਸ਼ਨ ਕਰ ਦਿੱਤੀ। ਹੁਣ ਉਹ ਬਾਹਰੋਂ ਬੈਠੇ ਆਪਣੇ ਪਰਦੇ ਵੀ ਖੋਲ੍ਹ ਲੈਂਦੇ।
ਅੱਛਾ।
ਮੋਟਰਾਂ ਲੱਗ ਗਈਆਂ ਪਰਦਿਆਂ ਦੀਆਂ ਅਤੇ ਆਪਣੇ ਸਵਿੱਚ, ਲਾਈਟਾਂ ਵਗੈਰਾ ਉੱਥੋਂ ਹੀ ਆਪਰੇਟ ਕਰਦੇ।
ਹੂੰ ਹੂੰ। ਬਾਹਰੋਂ ਹੀ।
ਹਾਂ, ਡੋਰ, ਮੇਨ ਡੋਰ, ਪੂਰਾ ਕੁਛ ਆਪਰੇਸ਼ਨਲ ਕਰਤਾ ਬਾਹਰੋਂ।
ਹੂੰ ਹੂੰ। ਜਿਵੇਂ ਆਪਣੇ ਕੋਲ ਗੂਗਲ ਦਾ ਆਉਂਦਾ ਹੁੰਦਾ ਹੈਗਾ, ਜਿਵੇਂ ਆਪਾਂ ਕਹਿੰਦੇ ਹਾਂ ਅਲੈਕਸਾ ਕਹਿੰਦੇ ਹਾਂ, ਉਹ ਚੀਜ਼ ਆਉਂਦੀ ਹੈ ਕਿ ਔਨ ਸਵਿਚ ਔਨ ਕਰੋ, ਸਵਿਚ ਆਫ ਕਰੋ, ਕਰ ਦਿੰਦਾ।
ਜਿਵੇਂ ਜਾਣੀ ਕਿ ਹਾਂ, ਬਸ ਬਸ ਬਸ, ਸਵਿਚ ਔਨ ਦੀ ਅਲੈਕਸਾ, ਉਹੀ ਬਸ ਉਹੀ ਕਰਤਾ ਕਿਉਂਕਿ ਉਹਨਾਂ ਨੂੰ ਉਹ ਪੂਰਾ ਆਟੋਮੇਸ਼ਨ ਕਰਤੀ ਉਹਨਾਂ ਦੇ ਘਰ ਦੀ।
ਹੂੰ ਹੂੰ।